ਅੱਜ ਜੋ ਸਾਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਵਿੱਚੋਂ ਆਵਾਜ਼ਾ ਆਇਆ ਹੈ, ਹੁਕਮਨਾਮਾ ਸਾਹਿਬ ਸਾਡੀ ਝੋਲੀ ਵਿੱਚ ਪਿਆ ਹੈ, ਉਸ ਦੇ ਉੱਪਰ ਮਨੋਬਿਰਤੀਆਂ ਨੂੰ ਇਕਾਗਰ ਕਰਕੇ, ਚਿੱਤ ਨੂੰ ਕੇਵਲ ਤੇ ਕੇਵਲ ਗੁਰੂ ਚਰਨਾਂ ਨਾਲ ਜੋੜ ਕੇ ਵਿਚਾਰ ਸਰਵਣ ਕਰੀਏ, ਸਮਝਣ ਦਾ ਯਤਨ ਕਰੀਏ ਕਿ ਸਤਿਗੁਰ ਪਾਤਸ਼ਾਹ ਜੀਆਂ ਨੇ ਅੱਜ ਦੇ ਹੁਕਮ ਦੇ ਰਾਹੀਂ ਸਾਨੂੰ ਕੀ ਸਮਝਾਉਣਾ ਕੀਤਾ ਹੈ। ਪਾਵਨ ਪਵਿੱਤਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਪਵਿੱਤਰ ਬਾਣੀ ਦੇ ਅੰਦਰ ਅੰਗ 705 ਦੇ ਉੱਪਰ ਸੁਭਾਏਮਾਨ, ਜਿਹਨੂੰ ਆਪਾਂ ਮੱਧ ਦੀ ਅਰਦਾਸ ਦੇ ਵੇਲੇ ਵੀ ਇਹ ਪਾਵਨ ਸ਼ਬਦ ਪੜ੍ਹਿਆ ਜਾਂਦਾ ਹੈ। ਇਸ ਸ਼ਬਦ ਦੇ ਉੱਪਰ ਸ੍ਰੀ ਅਖੰਡ ਪਾਠ ਸਾਹਿਬ ਜਾਂ ਸਹਿਜ ਪਾਠ ਵੇਲੇ ਮੱਧ ਦੀ ਅਰਦਾਸ ਕੀਤੀ ਜਾਂਦੀ ਹੈ। 705 ਅੰਗ ਉੱਪਰ ਪਾਵਨ ਪਵਿੱਤਰ ਸੁਭਾਏਮਾਨ ਸ਼ਬਦ ਰਾਗ ਜੈਤਸਰੀ ਹੈ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀਆਂ ਦੇ ਮੁਖਾਰਬਿੰਦ ਵਿੱਚੋਂ ਉਚਾਰਤ ਪਾਵਨ ਬਾਣੀ ਹੈ ਅਤੇ ਇਹ ਵਾਰ ਦੇ ਵਿੱਚੋਂ ਹੈ। 22 ਵਾਰਾਂ ਨੇ ਜੀ। 22 ਵਾਰਾਂ ਦੇ ਵਿੱਚੋਂ ਇਹ ਜੈਤਸਰੀ ਦੀ ਵਾਰ, ਉਹਦਾ ਪਹਿਲਾ ਸ਼ਬਦ ਹੈ। ਇਸ ਤੋਂ ਅੱਗੇ ਕਹਿ ਦਿੱਤਾ ਕਿ ਜੈਤਸਰੀ ਮਹੱਲਾ ਪੰਜਵਾਂ ਵਾਰ, ਤੇ ਫਿਰ ਹੈ ਸ਼ਲੋਕਾਂ ਨਾਲ। ਕਈ ਵਾਰੀ ਬਿਨਾਂ ਸ਼ਲੋਕਾਂ ਤੋਂ ਵੀ ਵਾਰ ਹੁੰਦੀ ਹੈ। ਜਿਵੇਂ ਸੱਤੇ ਬਲਵੰਡੇ ਦੀ ਜਿਹੜੀ ਵਾਰ ਹੈ ਨਾ, ਉਹਦੇ ਵਿੱਚ ਕੋਈ ਸ਼ਲੋਕ ਨਹੀਂ ਲੱਗਾ, ਕੱਲੀਆਂ ਪੌੜੀਆਂ ਨੇ। ਅਸਲ ਦੇ ਵਿੱਚ ਵਾਰ ਹੁੰਦੀਆਂ ਕੱਲੀਆਂ ਪੌੜੀਆਂ ਨੇ, ਪਰ ਜਦੋਂ ਪੰਚਮ ਪਾਤਸ਼ਾਹ ਜੀਆਂ ਨੇ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਤਰਤੀਬ ਕੀਤੀ ਨਾ, ਉਸ ਵੇਲੇ ਵਾਰਾਂ ਦੇ ਵਿੱਚ ਪੌੜੀਆਂ ਤੋਂ ਪਹਿਲਾਂ ਗੁਰੂ ਸਾਹਿਬਾਨਾਂ ਦੇ ਢੁਕਵੇਂ ਸ਼ਬਦ ਲਾ ਦਿੱਤੇ, ਜਿਨ੍ਹਾਂ ਨੂੰ ਸ਼ਲੋਕ ਕਹਿ ਕੇ। ਪਹਿਲਾਂ ਸ਼ਲੋਕ ਆਉਂਦਾ, ਕਈ ਥਾਵਾਂ ਤੇ ਦੋ ਸ਼ਲੋਕ ਨੇ, ਜਿਵੇਂ ਆਸਾ ਦੀ ਵਾਰ ਵਿੱਚ ਵੇਖਦੇ ਹਾਂ ਤਿੰਨ ਤਿੰਨ ਸ਼ਲੋਕ ਵੀ ਨੇ। ਉਸ ਤੋਂ ਬਾਅਦ ਪੌੜੀ ਆਉਂਦੀ ਹੈ ਤੇ ਫਿਰ ਉਹ ਪੌੜੀ ਸਮਾਪਤ ਹੋ ਕੇ ਫਿਰ ਤੋਂ ਸ਼ਲੋਕ ਚੱਲਦਾ ਹੈ। ਇਸ ਤਰ੍ਹਾਂ 22 ਵਾਰਾਂ ਦੇ ਵਿੱਚੋਂ ਜੈਤਸਰੀ ਕੀ ਵਾਰ ਹੈ, ਤੇ ਜਿਹੜੇ ਸ਼ਲੋਕ ਵਾਰਾਂ ਤੋਂ ਵੱਧ ਗਏ, ਉਹ ਫਿਰ 1410 ਅੰਗ ਦੇ ਉੱਪਰ ਇੱਕ ਸਪੈਸ਼ਲ ਪੈਰਾ ਬਣਾ ਦਿੱਤਾ ਸਤਿਗੁਰਾਂ ਨੇ, ਜਿਹਨੂੰ ਆਪਾਂ ਪੜ੍ਹਦੇ ਹਾਂ ਸ਼ਲੋਕ ਵਾਰਾਂ ਤੇ ਵਧੀਕ। ਵਾਰਾਂ ਤੋਂ ਵਧੀਕ, ਜਿਹੜੇ ਵਾਰਾਂ ਤੋਂ ਬਚ ਗਏ, ਉਹ ਸ਼ਲੋਕ ਜਿਹੜੇ ਵਾਰਾਂ ਦੇ ਵਿੱਚ ਨਹੀਂ ਲਾਏ ਗਏ। ਵਾਰਾਂ ਤੇ ਵਧੀਕ, ਤੇ ਦਾ ਮਤਲਬ ਹੈ ਉਹਨਾਂ ਤੋਂ, ਵਾਰਾਂ ਤੋਂ ਜਿਹੜੇ ਵੱਧ ਗਏ ਸ਼ਬਦ, ਉਹ ਫਿਰ ਇੱਕ ਸਪੈਸ਼ਲ 10 ਅੰਗ ਤੋਂ 1423 ਅੰਗ ਤੱਕ ਫਿਰ ਉਹਨਾਂ ਨੇ ਇਹ ਫਰਮਾਨ ਕੀਤੇ। ਆਓ ਵਿਚਾਰ ਕਰੀਏ ਅੱਜ ਦੀ, ਕਿਉਂਕਿ ਇਹ ਥੋੜਾ ਜਿਹਾ ਸਾਨੂੰ ਬਾਣੀ ਬਾਰੇ ਤੇ ਗੁਰੂ ਗ੍ਰੰਥ ਸਾਹਿਬ ਬਾਰੇ ਜਾਣਕਾਰੀ ਬਹੁਤ ਜ਼ਰੂਰੀ ਹੈ। ਸਾਡੀ ਸਭ ਤੋਂ ਵੱਡੀ ਬਦਕਿਸਮਤੀ ਇਹ ਹੈ ਕਿ ਅਸੀਂ ਕੇਵਲ ਤੇ ਕੇਵਲ ਪੜ੍ਹਨ ਤੇ ਸੁਣਨ ਤੇ ਜ਼ੋਰ ਦਿੱਤਾ ਹੈ, ਸਮਝਣ ਦਾ ਕਦੇ ਕੋਈ ਯਤਨ ਨਹੀਂ ਕੀਤਾ। ਸਾਨੂੰ ਵੱਧ ਤੋਂ ਵੱਧ ਨੌਲੇਜ ਗੁਰੂ ਗ੍ਰੰਥ ਸਾਹਿਬ ਦੀ ਹੋਣੀ ਚਾਹੀਦੀ ਹੈ। ਇੱਥੇ ਜੋ ਅੱਜ ਵਾਰ ਦੇ ਵਿੱਚ ਸ਼ਲੋਕ ਆਇਆ ਹੈ, ਸਤਿਗੁਰਾਂ ਨੇ ਫਰਮਾਨ ਕੀਤਾ ਹੈ, ਇਸ ਤੋਂ ਅੱਗੇ ਬਾਣੀ ਆਉਂਦੀ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ। ਚੇਤੇ ਰੱਖਣਾ, ਜਦੋਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਹਰ ਇੱਕ ਬਾਣੀ ਦੀ ਹੈਡਿੰਗ ਹੈ। ਹੈਡਿੰਗ ਦਾ ਮਤਲਬ ਇਹ ਹੁੰਦਾ ਹੈ ਕਿ ਅੱਗੇ ਜੋ ਵੀ ਪਾਠ ਹੋਣਾ ਹੈ ਉਹ ਇੱਕ ਓੰਕਾਰ ਸਤਿਗੁਰ ਪ੍ਰਸਾਦ ਦੇ ਮੁਤਾਬਕ ਚੱਲਣਾ ਹੈ। ਉਹ ਉਹ ਪਾਠ ਹੈ ਜਿਹੜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਦੀ ਕਸਵੱਟੀ ਤੇ ਪੂਰਾ ਉਤਰਦਾ ਹੈ, ਮੂਲ ਮੰਤਰ ਤੇ ਪੂਰਾ ਉਤਰਦਾ ਹੈ। ਆਪਾਂ ਵੇਖਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਲਗਭਗ 533 ਵਾਰ ਮੂਲ ਮੰਤਰ ਦਾ ਜਾਪ ਆਇਆ, ਜਿਸ ਵਿੱਚ ਪਹਿਲਾਂ ਤੇ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਸੰਪੂਰਨ, ਫਿਰ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰਪ੍ਰਸਾਦ ਇੰਨਾ ਕੁ ਵੀ ਆਉਂਦਾ ਹੈ, ਫਿਰ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਸ ਤਰ੍ਹਾਂ ਤਿੰਨ ਚਾਰ ਤਰ੍ਹਾਂ ਦੇ ਮੂਲ ਮੰਤਰਾਂ ਦੇ ਨਾਲ ਗੁਰਬਾਣੀ ਦੇ ਅੰਦਰ ਵਰਤੋਂ ਕੀਤੀ ਹੈ ਤੇ ਭਾਵ ਸਾਰਿਆਂ ਦਾ ਇੱਕੋ ਹੀ ਹੈ। ਜਿਵੇਂ ਹੁਣ ਰਾਗ ਦੀ ਸ਼ੁਰੂਆਤ ਹੁੰਦੀ ਹੈ, ਰਾਗ ਦੀ ਸ਼ੁਰੂਆਤ ਤੋਂ ਪਹਿਲਾਂ ਸਾਰਾ ਮੂਲ ਮੰਤਰ ਦਰਜ ਹੁੰਦਾ ਹੈ। ਉਹਦਾ ਮਤਲਬ ਇਹ ਹੀ ਹੈ ਕਿ ਇਸ ਰਾਗ ਦੇ ਅੰਦਰ ਜਿਤਨੀ ਵੀ ਬਾਣੀ ਦਰਜ ਕੀਤੀ ਗਈ ਹੈ, ਇਹ ਸਾਰੀ ਬਾਣੀ ਮੂਲ ਮੰਤਰ ਦੀ ਕਸਵੱਟੀ ਤੇ ਪੂਰੀ ਉਤਰੀ ਹੈ। ਇਹ ਮੂਲ ਮੰਤਰ ਦੀ ਵਿਆਖਿਆ ਕਰ ਰਹੀ ਹੈ। ਚੇਤੇ ਰੱਖਣਾ, ਸਾਰੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਮੂਲ ਮੰਤਰ ਦੀ ਤੇ ਇੱਕ ਓੰਕਾਰ ਦੀ ਵਿਆਖਿਆ ਚੱਲਦੀ ਹੈ। ਹੁਣ ਸਤਿਗੁਰ ਪਾਤਸ਼ਾਹ ਜੀਆਂ ਨੇ ਇੱਕ ਓੰਕਾਰ, ਉਹ ਪ੍ਰਮਾਤਮਾ ਇੱਕ ਹੈ, ਸਤਿਗੁਰ ਪ੍ਰਸਾਦ, ਸੱਚੇ ਗੁਰੂ ਦੀ ਕਿਰਪਾ ਦੇ ਨਾਲ ਉਹ ਮਿਲਦਾ ਹੈ। ਮੈਂ ਕੇਵਲ ਅੱਖਰੀ ਅਰਥ ਟੂਕ ਮਾਤਰ, ਵੈਸੇ ਤਾਂ ਕੱਲੇ ਇੱਕ ਓੰਕਾਰ ਸ਼ਬਦ ਦੀ ਵਿਆਖਿਆ ਤੇ ਸਾਡੇ ਪੰਥ ਰਤਨ ਗਿਆਨੀ ਸੰਤ ਸਿੰਘ ਜੀ ਮਸਕੀਨ ਜੀਆਂ ਨੇ ਸਵਾ ਮਹੀਨੇ ਦਾ ਟਾਈਮ ਲਾਇਆ ਸੀ ਤੇ ਸਵਾ ਮਹੀਨੇ ਬਾਅਦ ਵੀ ਉਹਨਾਂ ਨੇ ਇਹ ਕਹਿ ਦਿੱਤਾ ਕਿ ਮੈਂ ਇੱਕ ਓੰਕਾਰ ਦੀ ਵਿਆਖਿਆ ਪੂਰੀ ਨਹੀਂ ਕਰ ਸਕਿਆ। ਇੱਕ ਓੰਕਾਰ ਦੀ ਵਿਆਖਿਆ, ਇਹ ਸਾਰੀ ਬਾਣੀ ਇੱਕ ਓੰਕਾਰ ਦੀ ਵਿਆਖਿਆ ਹੈ। ਇੱਕ ਓੰਕਾਰ, ਉਹ ਪ੍ਰਮਾਤਮਾ ਇੱਕ ਹੈ, ਸਤਿਗੁਰ ਪ੍ਰਸਾਦ, ਪ੍ਰਸਾਦ ਦਾ ਮਤਲਬ ਹੈ ਕਿਰਪਾ, ਸੱਚੇ ਗੁਰੂ ਦੀ ਕਿਰਪਾ ਨਾਲ ਉਹ ਮਿਲਦਾ ਹੈ। ਅੱਗੇ ਆਉਂਦਾ ਹੈ ਸ਼ਲੋਕ। ਹੁਣ ਸ਼ਲੋਕ ਦੀ ਪ੍ਰਾਰੰਭਤਾ ਹੁੰਦੀ ਹੈ। ਸਤਿਗੁਰ ਜੀ ਫਰਮਾਨ ਕਰਦੇ ਹਨ, ਆਦ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਮੈਂ ਕੋਸ਼ਿਸ਼ ਕਰਾਂਗਾ ਕਿ ਆਪਾਂ 8 ਵਜੇ ਤਾਈਂ 20 ਮਿੰਟਾਂ ਦੇ ਅੰਦਰ ਸੰਖੇਪ ਬੇਨਤੀਆਂ ਕਰਕੇ ਪਾਵਨ ਪਵਿੱਤਰ ਸ਼ਬਦ ਦੇ ਜਿੰਨਾ ਨੇੜੇ ਜਾ ਸਕੀਏ, ਜਿੰਨਾ ਕੁ ਖੋਲ੍ਹ ਕੇ ਸਮਝਾ ਸਕੀਏ, ਓਨਾ ਕੁ ਆਪਾਂ ਲਾਗੇ ਜਾਈਏ। ਸਤਿਗੁਰੂ ਜੀ ਫਰਮਾਨ ਕਰਦੇ ਨੇ ਆਦਿ ਪੂਰਨ। ਆਦਿ ਦਾ ਮਤਲਬ ਹੈ ਜਗਤ ਦੇ ਸ਼ੁਰੂ ਤੋਂ, ਜਦੋਂ ਤੋਂ ਇਹ ਸ੍ਰਿਸ਼ਟੀ ਬਣੀ ਹੈ, ਜਗਤ ਬਣਿਆ, ਇਹ ਸਾਰਾ ਬ੍ਰਹਿਮੰਡ ਬਣਿਆ, ਉਹਦੀ ਪ੍ਰਾਰੰਭਤਾ ਤੋਂ ਆਦਿ ਪੂਰਨ ਉਹ ਪ੍ਰਮਾਤਮਾ ਪੂਰਨ ਰੂਪ ਵਿੱਚ ਸੁਭਾਏਮਾਨ ਸੀ। ਉਹ ਪੂਰਨ ਸੀ, ਉਦੋਂ ਵੀ ਉਹ ਪ੍ਰਮਾਤਮਾ ਸੰਪੂਰਨ ਸੀ ਜਦੋਂ ਇਸ ਜਗਤ ਦੀ ਹਜੇ ਰਚਨਾ ਸ਼ੁਰੂ ਵੀ ਨਹੀਂ ਸੀ ਹੋਈ, ਜਗਤ ਤੋਂ ਵੀ ਪਹਿਲਾਂ। ਆਦਿ ਪੂਰਨ ਮੁੱਢ ਤੋਂ ਸੰਪੂਰਨ ਹੈ। ਇਦੂੰ ਅਗਲਾ ਬਚਨ ਹੈ ਮੱਧ ਪੂਰਨ। ਅਸਲ ਦੇ ਵਿੱਚ ਇਹ ਪੰਕਤੀ ਜਪਜੀ ਸਾਹਿਬ ਦੀ ਉਸ ਮੂਲ ਮੰਤਰ ਦੀ ਵਿਆਖਿਆ ਕਰਦੀ ਹੈ ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਆਖਿਆ ਕਿ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਚਲੋ ਉਹਦੀ ਵਿਆਖਿਆ ਆਪਾਂ ਜਦੋਂ ਜਪਜੀ ਸਾਹਿਬ ਦੀ ਲੜੀਵਾਰ ਕਥਾ ਸ਼ੁਰੂ ਕਰਾਂਗੇ ਨਾ, ਉਦੋਂ ਆਪਾਂ ਉਹ ਸਾਰੀ ਡਿਟੇਲ ਦੇ ਨਾਲ ਵਾਚਾਂਗੇ ਕਿ ਅਸਲ ਦੇ ਵਿੱਚ ਉਹਨਾਂ ਪੰਕਤੀਆਂ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਕੀ ਸੰਦੇਸ਼ ਬਖਸ਼ਿਆ ਹੈ। ਆਓ ਆਪਾਂ ਵਿਚਾਰ ਤੇ ਮੁੜੀਏ। ਆਦਿ ਪੂਰਨ, ਉਹ ਪ੍ਰਮਾਤਮਾ ਜਗਤ ਦੇ ਮੁੱਢ ਵਿੱਚ ਵੀ ਮੌਜੂਦ ਸੀ। ਮੱਧ ਪੂਰਨ, ਮੱਧ ਦਾ ਮਤਲਬ ਹੈ ਵਿਚਾਲੇ, ਉਹ ਪ੍ਰਮਾਤਮਾ ਅੱਜ ਵੀ ਹੁਣ ਵੀ, ਮੱਧ ਦਾ ਮਤਲਬ ਹੈ ਜਿਹੜਾ ਚੱਲ ਰਿਹਾ ਸਮਾਂ, ਪ੍ਰੈਜ਼ੈਂਟ ਟਾਈਮ, ਇਸ ਟਾਈਮ ਵੀ ਪ੍ਰਮਾਤਮਾ ਹੈ। ਤੇ ਨਾਲ ਹੀ ਕਹਿ ਦਿੱਤਾ ਅੰਤ ਪੂਰਨ, ਤੇ ਅਖੀਰ ਵਿੱਚ ਵੀ ਉਹ ਪ੍ਰਮਾਤਮਾ ਹੋਵੇਗਾ, ਪਰਮੇਸ਼ਰ ਹੈ। ਪਰਮੇਸ਼ਰ ਹੈ ਦਾ ਮਤਲਬ ਹੈ ਉਹ ਪ੍ਰਮਾਤਮਾ ਆਪ। ਸਤਿਗੁਰੂ ਜੀ ਫਰਮਾਨ ਕਰਦੇ ਹਨ ਉਹ ਪ੍ਰਮਾਤਮਾ ਜਗਤ ਦੇ ਮੁੱਢ ਵਿੱਚ ਵੀ ਸੀ, ਅੱਜ ਵੀ ਹੈ ਅਤੇ ਆਉਣ ਵਾਲੇ ਟਾਈਮ ਵਿੱਚ ਵੀ ਹੋਵੇਗਾ। ਇਸ ਤੋਂ ਅਗਲਾ ਬਚਨ ਫਿਰ ਕਹਿ ਦਿੱਤਾ ਸਿਮਰੰਤ ਸੰਤ ਸਰਬੱਤਰ ਰਮਣੰ। ਸਰਬੱਤਰ ਰਮਣੰ ਦਾ ਮਤਲਬ ਹੈ ਕਿ ਹਰ ਥਾਂ ਤੇ ਰਮਿਆ ਹੋਇਆ, ਸਰਬੱਤਰ ਸਾਰੀਆਂ ਥਾਵਾਂ ਤੇ ਉਹ ਪ੍ਰਮਾਤਮਾ। ਜਲ ਥਲ ਮਹੀਅਲ ਪੂਰਿਆ, ਉਹ ਜਲ ਵਿੱਚ ਵੀ ਹੈ, ਉਹ ਥਲ ਵਿੱਚ ਵੀ ਹੈ, ਉਹ ਆਕਾਸ਼ ਵਿੱਚ ਵੀ ਹੈ, ਉਹ ਕਿਹੜੀ ਥਾਂ ਜਿੱਥੇ ਨਹੀਂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਆਖਿਆ ਭਾਈ ਤੂੰ ਰੱਬ ਨੂੰ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਲੱਭੀ ਦੀ ਉਹ ਚੀਜ਼ ਹੈ ਜਿਹੜੀ ਗਵਾਚੀ ਹੋਵੇ। ਰੱਬ ਕੋਈ ਨਿੱਕਾ ਜਿਹਾ ਬੱਚਾ ਥੋੜ੍ਹੀ ਹੈ ਜਿਹੜਾ ਮੇਲੇ ਤੇ ਗਵਾਚ ਗਿਆ ਤੇ ਉਹਦੀ ਲੌਸਮੈਂਟ ਕਰਵਾ ਰਹੇ ਆ ਜਾਂ ਲੱਭ ਰਹੇ ਆ। ਚੇਤੇ ਰੱਖਣਾ, ਰੱਬ ਨੂੰ ਲੱਭਣ ਦੀ ਜ਼ਰੂਰਤ ਨਹੀਂ।
ਉਹ ਪਰਮਾਤਮਾ ਹਰ ਇੱਕ ਜਰਰੇ ਵਿੱਚ, ਪਾਣੀ ਦੇ ਵਿੱਚ, ਪੌਣ ਦੇ ਵਿੱਚ, ਹਵਾ ਦੇ ਵਿੱਚ, ਆਕਾਸ਼ ਵਿੱਚ, ਹਰ ਜਗ੍ਹਾ ਮੌਜੂਦ ਹੈ। ਬਸ ਜਿਸ ਦਿਨ ਸਾਨੂੰ ਆਪਣੇ ਅੰਦਰਲੀ ਅੱਖ ਦੇ ਨਾਲ ਵੇਖਣਾ ਆ ਗਿਆ, ਹਰ ਜਗ੍ਹਾ ਤੇ ਉਹ ਵਿਖੇਗਾ। ਫਰਮਾਨ ਕਰ ਦਿੱਤਾ, ਪੇਖਨ ਸਿਮਰੰਤ ਸੰਤ ਸਰਬੱਤਰ ਰਮਣੰ। ਉਹ ਜਗਤ ਦਾ ਮਾਲਕ ਪ੍ਰਭੂ ਸਭ ਪਾਪਾਂ ਦੇ ਨਾਸ਼ ਕਰਨ ਵਾਲਾ ਹੈ। ਸਿਮਰੰਤ ਸੰਤ ਸਰਬੱਤਰ ਰਮਣੰ, ਜਦੋਂ ਉਸ ਦੇ ਸੇਵਕ ਉਸ ਨੂੰ ਸਿਮਰਦੇ ਹਨ। ਅਗਲਾ ਬਚਨ ਹੈ, ਨਾਨਕ ਅਘ ਨਾਸਨ ਜਗਦੀਸ਼ਰ ਹੈ। ਅਘ ਨਾਸਣ ਦਾ, ਅਘ ਦਾ ਮਤਲਬ ਹੁੰਦਾ ਹੈ ਪਾਪ, ਤੇ ਨਾਸਣ ਦਾ ਮਤਲਬ ਹੈ ਉਸ ਨੂੰ ਖਤਮ ਕਰਨ ਵਾਲਾ। ਉਹ ਪਰਮਾਤਮਾ ਸਾਡੇ ਪਾਪਾਂ ਨੂੰ ਧੋਣ ਵਾਲਾ ਵੀ ਹੈ, ਕਿਉਂਕਿ ਸਾਡੇ ਮਨ ਨੂੰ ਇੰਨੀ ਭਾਰੀ ਮੈਲ ਲੱਗੀ ਹੈ ਨਾ। ਆਨੰਦ ਸਾਹਿਬ ਦੀ ਇੱਕ ਪੰਕਤੀ ਆਉਂਦੀ ਹੈ, ਅਸਲ ਦੇ ਵਿੱਚ ਤੇ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਤੇ ਗੱਲ ਛੱਡੋ, ਆਪਾਂ ਤਾਂ ਕੇਵਲ ਤੇ ਕੇਵਲ ਪੰਜ ਬਾਣੀਆਂ ਜਿਹੜੀਆਂ ਅੰਮ੍ਰਿਤ ਵੇਲੇ ਪੜ੍ਹੀ ਦੀਆਂ ਨੇ, ਜਿਹੜਾ ਰੋਜ਼ ਪੜ੍ਹ ਹੁੰਦੀਆਂ ਨੇ, ਹਜੇ ਤੱਕ ਉਹਨਾਂ ਦੇ ਅਰਥ ਨਹੀਂ ਪਤਾ ਲੱਗੇ। ਇੱਥੇ ਹੀ ਤਾਂ ਸਾਰਾ ਜਿਹੜਾ ਸਾਡਾ ਕੰਮ ਖਰਾਬ ਹੁੰਦਾ ਹੈ ਨਾ। ਆਨੰਦ ਸਾਹਿਬ ਵਿੱਚ ਇੱਕ ਪੰਕਤੀ ਆਉਂਦੀ ਹੈ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ। ਕਹਿਣ ਲੱਗੇ ਜਨਮਾਂ ਜਨਮਾਂ ਦੀ ਮੈਲ ਲੱਗੀ ਇਸ ਮਨ ਨੂੰ, ਤੇ ਇੱਥੇ ਤੱਕ ਕਹਿ ਦਿੱਤਾ, ਕਹਿਣ ਲੱਗੇ ਕਾਲਾ ਹੋਆ ਸਿਆਹ। ਸਿਆਹ ਦਾ ਮਤਲਬ ਹੁੰਦਾ ਗੂੜ੍ਹਾ ਕਾਲਾ, ਜਿਵੇਂ ਕੋਈ ਚੀਜ਼ ਬਹੁਤ ਗੂੜ੍ਹੀ ਹੋਵੇ ਨਾ, ਆਪਾਂ ਕਹਿ ਦਿੰਦੇ ਵੀ ਆਹ ਤਾਂ ਜੀ ਸਿਆਹ ਕਾਲਾ ਹੈ। ਉਹ ਬਾਣੀ ਨੇ ਉਹ ਸਿਆਹ ਸ਼ਬਦ ਵਰਤਿਆ, ਕਹਿਣ ਲੱਗੇ ਮਨ ਤਾਂ ਥੋੜ੍ਹਾ ਬਹੁਤਾ ਕਾਲਾ ਵੀ ਨਹੀਂ, ਇਹ ਤਾਂ ਸਿਆਹ ਕਾਲਾ ਹੋਇਆ ਪਿਆ। ਤੇ ਇੱਕ ਜਨਮ ਦੀ ਨਹੀਂ, ਜਨਮਾਂ ਜਨਮਾਂ ਦੀ ਇਸ ਨੂੰ ਮੈਲ ਲੱਗੀ ਹੈ। ਕਹਿਣ ਲੱਗੇ ਸਿਮਰੰਤ ਸੰਤ ਸਰਬੱਤਰ ਰਮਣੰ, ਜਦੋਂ ਸੰਤ ਜਨ ਉਸ ਹਰ ਜਗ੍ਹਾ ਤੇ ਰਮੇ ਹੋਏ ਨੂੰ ਸਿਮਰਦੇ ਨੇ, ਫਿਰ ਕੀ ਹੁੰਦਾ ਹੈ? ਨਾਨਕ ਅਘ ਨਾਸਨ ਜਗਦੀਸ਼ਰ ਹੈ। ਉਹ ਜਗਤ ਦਾ ਈਸ਼ਵਰ, ਜਗਦੀਸ਼ ਦਾ ਮਤਲਬ ਹੈ ਜਗਤ ਦਾ ਈਸ਼ਵਰ, ਜਗਤ ਦਾ ਮਾਲਕ। ਉਹ ਫਿਰ ਪ੍ਰਮਾਤਮਾ ਆਪਣੇ ਸੇਵਕਾਂ ਦੇ ਪਾਪਾਂ ਦੀ ਮੈਲ ਨੂੰ ਧੋ ਵੀ ਦਿੰਦਾ ਹੈ। ਇਸ ਤੋਂ ਅਗਲਾ ਬਚਨ, ਪੇਖਨ ਸੁਣਨ ਸੁਨਾਵਨੋ ਮਨ ਮਹਿ ਦ੍ਰਿੜੀਐ ਸਾਚ। ਪੇਖਣ ਦਾ ਮਤਲਬ ਹੁੰਦਾ ਹੈ ਵੇਖਣ ਵਾਲਾ। ਸੁਣਨ ਦਾ ਮਤਲਬ ਸਾਨੂੰ ਪਤਾ ਹੈ ਕਿ ਕੰਨਾਂ ਨਾਲ ਸੁਣਨਾ, ਅੱਖਾਂ ਨਾਲ ਵੇਖਣਾ। ਉਹ ਸਦਾ ਥਿਰ ਰਹਿਣ ਵਾਲੇ ਪ੍ਰਭੂ ਨੂੰ ਮਨ ਵਿੱਚ ਚੰਗੀ ਤਰ੍ਹਾਂ ਧਾਰਨ ਕਰਨਾ ਚਾਹੀਦਾ ਹੈ, ਜੋ ਹਰ ਥਾਂ ਆਪ ਹੀ ਵੇਖਣ ਵਾਲਾ ਹੈ, ਆਪ ਹੀ ਸੁਣਨ ਵਾਲਾ ਹੈ ਤੇ ਆਪ ਹੀ ਸੁਣਾਉਣ ਵਾਲਾ ਹੈ। ਚੇਤੇ ਰੱਖਣਾ, ਮੈਂ ਬੋਲ ਰਿਹਾ, ਮੇਰੇ ਅੰਦਰ ਅਸਲ ਦੇ ਵਿੱਚ ਇਹ ਮਿੱਟੀ ਬੋਲ ਨਹੀਂ ਸਕਦੀ। ਮੇਰਾ ਸਰੀਰ ਇੱਕ ਮਿੱਟੀ ਦੀ ਨਿਆਈਂ ਹੈ। ਮੇਰੇ ਅੰਦਰੋਂ ਕੋਈ ਬੁਲਾ ਰਿਹਾ ਹੈ ਤੇ ਮੈਂ ਬੋਲ ਰਿਹਾ, ਇੱਥੇ ਬੈਠਾ ਮਾਈਕ ਵਿੱਚ ਕਥਾ ਕਰ ਰਿਹਾ ਵਾਂ। ਮੇਰੇ ਅੰਦਰ ਕੋਈ ਤਾਕਤ ਹੈ ਜਿਹੜੀ ਮੈਨੂੰ ਬੁਲਾ ਰਹੀ ਹੈ। ਚੇਤੇ ਰੱਖਣਾ, ਆਪ ਸੁਣ ਰਹੇ ਹੋ, ਕੋਈ ਤਾਕਤ ਹੈ ਜਿਹੜੀ ਆਪ ਨੂੰ ਸੁਣਾ ਰਹੀ ਹੈ। ਇਹ ਜੇ ਅੱਜ ਉਹ ਕਰੰਟ ਅੰਦਰੋਂ ਚਲਿਆ ਜਾਵੇ, ਉਹ ਤਾਕਤ ਚਲੀ ਜਾਵੇ, ਉਹ ਜੋਤ ਚਲੀ ਜਾਵੇ, ਚੇਤੇ ਰੱਖਣਾ, ਨਾ ਇਸ ਸਰੀਰ ਨੇ ਬੋਲਣਾ, ਨਾ ਇਸ ਸਰੀਰ ਨੇ ਸੁਣਨਾ। ਇਹ ਓਨਾ ਚਿਰ ਹੀ ਸੁਣਨ ਤੇ ਬੋਲਣ ਦੇ ਲਾਇਕ ਹੈ ਜਦੋਂ ਤੱਕ ਇਹਦੇ ਅੰਦਰ ਉਸ ਪਰਮਾਤਮਾ ਦੀ ਜੋਤ, ਉਸ ਪਰਮਾਤਮਾ ਦਾ ਮੂਲ ਮੌਜੂਦ ਹੈ। ਇੱਥੇ ਕਹਿਣ ਲੱਗੇ, ਪੇਖਣ ਸੁਣਨ ਸੁਣਾਵਣੋ, ਵੇਖਣ ਵਾਲਾ, ਸੁਣਨ ਵਾਲਾ, ਸੁਣਾਉਣ ਵਾਲਾ ਉਹ ਪਰਮਾਤਮਾ ਆਪ ਹੈ। ਮਨ ਮੈਂ ਦ੍ਰਿੜੀਐ ਸਾਚ, ਤੇ ਉਹ ਪਰਮਾਤਮਾ ਦੇ ਕਹਿਣ ਲੱਗੇ ਪੱਕੀ ਤਰ੍ਹਾਂ ਟਿਕਾ ਕੇ ਰੱਖੀਏ। ਉਹ ਸਾਚ ਦਾ ਮਤਲਬ ਹੈ ਸੱਚ, ਉਹ ਪਰਮਾਤਮਾ ਆਪ। ਅਸਲ ਦੇ ਵਿੱਚ ਨਾ ਸੱਚ ਸ਼ਬਦ ਆਉਂਦੇ ਨਾ, ਆਪਾਂ ਬੋਲਦੇ ਹਾਂ, ਆਪਾਂ ਕਹਿੰਦੇ ਹਾਂ ਕਿ ਮੈਂ ਬਹੁਤ ਸੱਚ ਬੋਲਦਾ। ਇਹ ਗੱਲਬਾਤ ਦੀ ਇੱਕ ਵਿਸ਼ਾ ਹੈ ਕਿ ਮੈਂ ਕੋਈ ਗੱਲ ਕਹਿ ਦਿੱਤੀ, ਮੈਂ ਕਹਿ ਦਿੱਤਾ ਜੀ ਮੈਂ ਸੱਚ ਬੋਲਿਆ ਹੈ। ਚੇਤੇ ਰੱਖਣਾ, ਸੱਚ ਸ਼ਬਦ ਗੁਰਬਾਣੀ ਦੇ ਅੰਦਰ ਰੱਬ ਵਾਸਤੇ ਵਰਤਿਆ ਗਿਆ ਹੈ। ਆਦ ਸੱਚ, ਉਹ ਰੱਬ ਆਦ ਵਿੱਚੋਂ ਵੀ ਸੀ। ਆਪਾਂ ਹੁਣੇ ਤੇ ਜੇ ਕਰਕੇ ਤੇ ਮੈਂ ਇੱਕ ਇਸੇ ਤਰ੍ਹਾਂ ਕਿਹਾ ਹੈ, ਇਸੇ ਕਰਕੇ ਇਹ ਵਿਆਖਿਆ ਬੜੀ ਵੱਡੀ ਹੈ, ਬੜਾ ਕੁਝ ਦੱਸਣਾ ਪਏਗਾ। ਜਪਜੀ ਸਾਹਿਬ ਦੀ ਜਦੋਂ ਵਿਆਖਿਆ ਕਰਾਂਗੇ, ਉਦੋਂ ਇੱਕ ਇੱਕ ਅੱਖਰ ਦੇ ਆਪਾਂ ਕੋਸ਼ਿਸ਼ ਕਰਾਂਗੇ ਲਾਗੇ ਜਾਈਏ। ਜਿੰਨਾ ਬਾਣੀ ਦੇ ਲਾਗੇ, ਜਪਜੀ ਸਾਹਿਬ ਦੇ ਲਾਗੇ ਜਾਵਾਂਗੇ, ਓਨਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਗੋਦ ਦੇ ਨਿੱਘ ਦਾ ਆਨੰਦ ਮਾਣਾਂਗੇ, ਓਨਾ ਗੁਰੂ ਨਾਨਕ ਜੀ ਦੇ ਕੋਲ ਜਾਵਾਂਗੇ। ਕਹਿਣ ਲੱਗੇ, ਪੇਖਣ ਸੁਣਨ ਸੁਣਾਵਣੋ ਮਨ ਮੈਂ ਦ੍ਰਿੜੀਐ ਸਾਚ। ਉਹ ਸੱਚ, ਉਹ ਰੱਬ ਆਪਣੇ ਮਨ ਵਿੱਚ ਪੱਕਾ ਕਰਕੇ ਚੇਤੇ ਰੱਖੀਏ, ਜਿਹਦੀ ਬਦੌਲਤ ਅਸੀਂ ਸੁਣ ਰਹੇ ਹਾਂ, ਵੇਖ ਰਹੇ ਹਾਂ ਤੇ ਸੁਣਾ ਰਹੇ ਹਾਂ। ਇਸ ਤੋਂ ਅਗਲਾ ਬਚਨ, ਪੂਰ ਰਹਿਓ ਸਰਬੱਤਰ ਮੈਂ ਨਾਨਕ ਹਰ ਰੰਗ ਰਾਚ। ਪੂਰ ਰਹਿਓ, ਉਹ ਮੌਜੂਦ ਹੈ, ਪੂਰਨ ਹੈ, ਉਹ ਪ੍ਰੈਜ਼ੈਂਟ ਹੈ, ਉਹ ਲੋੜ ਹੀ ਨਹੀਂ, ਉਹ ਹਰ ਇੱਕ ਜਗ੍ਹਾ ਤੇ ਮੌਜੂਦ ਹੈ। ਅਸਲ ਦੇ ਵਿੱਚ ਆਪਾਂ ਜਪਜੀ, ਸੁਖਮਨੀ ਸਾਹਿਬ ਦੇ ਵਿੱਚ ਇੱਕ ਪੜ੍ਹਦੇ ਹਾਂ ਵਾਹਿਗੁਰੂ, ਉਹਦੇ ਵਿੱਚ ਇੱਕ ਸ਼ਲੋਕ ਆਉਂਦਾ ਹੈ, ਉਰ ਧਾਰੇ ਜੋ ਅੰਤਰ ਨਾਮ। ਚਲੋ ਸੁਖਮਨੀ ਸਾਹਿਬ ਦੀ ਵੈਸੇ ਵਿਆਖਿਆ ਪਹਿਲਾਂ ਹੋਈ ਵੀ ਹੈ, ਉਹ ਸਾਰੀ ਆਪਣੇ ਕੋਲ ਨੈਟ ਤੇ ਮੌਜੂਦ ਪਈ ਹੈ। ਉਹਦੇ ਵਿੱਚ ਵੀ ਸਤਿਗੁਰ ਪਾਤਸ਼ਾਹ ਜੀਆਂ ਨੇ ਫਰਮਾਨ ਕੀਤਾ ਹੈ, ਕਹਿਣ ਲੱਗੇ ਉਰ ਧਾਰੇ ਜੋ ਅੰਤਰ ਨਾਮ। ਉਰ ਦਾ ਮਤਲਬ ਹੁੰਦਾ ਹੈ ਦਿਲ, ਹਿਰਦਾ। ਉਰ ਧਾਰੇ, ਜਿਹੜਾ ਦਿਲ ਦੇ ਵਿੱਚ ਧਾਰ ਲਵੇ। ਕੀ ਚੀਜ਼ ਧਾਰ ਲਵੇ? ਅੰਤਰ ਨਾਮ, ਉਸ ਪਰਮਾਤਮਾ ਦੀ ਯਾਦ। ਜਿਹਦੇ ਦਿਲ ਦੇ ਵਿੱਚ ਉਸ ਰੱਬ ਦੀ ਯਾਦ ਵਸ ਗਈ ਨਾ, ਫਿਰ ਪਤਾ ਕੀ ਹੁੰਦਾ ਹੈ? ਸਰਬ ਮੈਂ ਪੇਖੈ ਭਗਵਾਨ, ਸਾਰਿਆਂ ਦੇ ਵਿੱਚ ਰੱਬ ਦਿਸਣ ਲੱਗ ਜਾਂਦਾ ਹੈ। ਫਿਰ ਲੋੜ ਹੀ ਨਹੀਂ ਇੱਕ ਨੂੰ ਵੇਖਣ ਦੀ। ਭਾਈ ਕਨ੍ਹਈਆ ਜੀ ਨੇ ਵੇਖਿਆ ਸੀ ਨਾ, ਚਲੋ ਮੈਂ ਟੂਕ ਮਾਤਰ ਸਾਖੀ, ਭਾਈ ਕਨ੍ਹਈਆ ਜੀ ਨੂੰ ਉਹ ਅਨੰਦਪੁਰ ਸਾਹਿਬ ਵਿਖੇ ਜਲ ਛਕਾਉਣ ਦੀ ਸੇਵਾ ਕਰਦੇ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਵੇਲੇ ਭਾਈ ਕਨ੍ਹਈਆ ਜੀ। ਤੇ ਉਹ ਇੱਕ ਦਿਨ ਕਹਿਣ ਲੱਗੇ ਸਤਿਗੁਰਾਂ ਨੂੰ, ਉਦੋਂ ਜੰਗ ਯੁੱਧ ਬਹੁਤ ਚੱਲਦੇ ਸੀ, 22 ਧਾਰ ਦੇ ਰਾਜਿਆਂ ਨੇ ਬੜਾ ਹਮਲਾ ਕੀਤਾ ਸੀ। ਤੇ ਉਹ ਸਤਿਗੁਰਾਂ ਨੂੰ ਕਹਿਣ ਲੱਗੇ, ਸਤਿਗੁਰੂ, ਸਾਰੇ ਸਿੱਖ ਜੰਗ ਨੂੰ ਜਾਂਦੇ ਨੇ। ਮੈਂ ਕੇਵਲ ਬੇਨਤੀ ਕਰਾਂ, ਥੋੜ੍ਹਾ ਜਿਹਾ ਟਿਕਾਅ ਬਣਾ ਕੇ ਆਪਾਂ ਸੁਣੀਏ। ਕਹਿਣ ਲੱਗੇ, ਸਤਿਗੁਰੂ, ਸਾਰੇ ਸਿੰਘ ਜਿਹੜੇ ਨੇ ਉਹ ਯੁੱਧ ਨੂੰ ਜਾਂਦੇ ਨੇ, ਜੰਗ ਨੂੰ ਜਾਂਦੇ ਨੇ, ਮੈਨੂੰ ਕਿਰਪਾ ਕਰੋ, ਮੈਂ ਵੀ ਜਾਣਾ ਚਾਹੁੰਦਾ। ਸਤਿਗੁਰਾਂ ਨੇ ਆਖਿਆ, ਭਾਈ ਕਨ੍ਹਈਆ, ਸਾਰੀ ਉਮਰ ਦਾ ਤੇਰਾ ਜਿਹੜਾ ਕਰਮ ਹੈ ਉਹ ਪਾਣੀ ਢੋਣ ਦਾ ਰਿਹਾ। ਇਹ ਜੰਗ ਯੁੱਧ ਨੂੰ ਜਾਂਦੇ ਨੇ, ਪਹਿਲਾਂ ਅਭਿਆਸ ਕਰਦੇ ਨੇ ਜੰਗ ਦਾ। ਇਹ ਪਹਿਲਾਂ ਤਲਵਾਰਬਾਜ਼ੀ ਸਿੱਖਦੇ ਨੇ, ਨੇਜੇਬਾਜ਼ੀ ਸਿੱਖਦੇ ਨੇ, ਤੀਰਅੰਦਾਜ਼ੀ ਸਿੱਖਦੇ ਨੇ, ਘੋੜਸਵਾਰੀ ਸਿੱਖਦੇ ਨੇ, ਗੱਤਕਾ ਸਿੱਖਦੇ ਨੇ, ਲਾਠੀ ਚਲਾਉਣੀ ਸਿੱਖਦੇ ਨੇ, ਸਾਰਾ ਕੁਝ ਸਿੱਖਦੇ ਨੇ ਤੇ ਉਸ ਤੋਂ ਬਾਅਦ ਜੰਗ ਨੂੰ ਜਾਂਦੇ ਨੇ। ਤੈਨੂੰ ਜੰਗ ਲੜਨ ਦਾ ਵੱਲ ਨਹੀਂ, ਤੈਨੂੰ ਤੇ ਪਾਣੀ ਪਿਆਉਣ ਦਾ ਵੱਲ ਹੈ। ਸਤਿਗੁਰਾਂ ਨੂੰ ਕਹਿਣ ਲੱਗੇ, ਸਤਿਗੁਰੂ, ਕੋਈ ਗੱਲ ਨਹੀਂ, ਜਿਹੜਾ ਕੰਮ ਮੈਨੂੰ ਆਉਂਦਾ ਮੈਂ ਕਰੀ ਜਾਵਾਂਗਾ, ਜਿਹੜਾ ਇਹਨਾਂ ਨੂੰ ਆਉਂਦਾ ਇਹ ਕਰੀ ਜਾਣਗੇ। ਚੇਤੇ ਰੱਖਣਾ, ਸਤਿਗੁਰ ਪਾਤਸ਼ਾਹ ਜੀਆਂ ਨੇ ਇਜਾਜ਼ਤ ਦੇ ਦਿੱਤੀ। ਹੁਣ ਭਾਈ ਕਨ੍ਹਈਆ ਜੀ ਨੇ ਮੋਢੇ ਤੇ ਉਹ ਮਸ਼ਕ ਪਾਣੀ ਦੀ ਰੱਖ ਲਈ, ਜਿਸ ਦੇ ਨਾਲ ਉਹ ਪਾਣੀ ਢੋਂਦਾ ਸੀ ਨਗਰ ਦੇ ਵਿੱਚ। ਝੀਵਰ, ਜਿਹਨੂੰ ਅੱਜ ਕੱਲ੍ਹ ਆਪਾਂ ਮਹਿਰੇ ਸਿੱਖ ਕਹਿੰਦੇ ਆ, ਇਹ ਜਾਤੀ ਦਾ ਸੀ ਭਾਈ ਸਾਹਿਬ ਭਾਈ ਕਨ੍ਹਈਆ ਜੀ। ਜਦੋਂ ਭਾਈ ਕਨ੍ਹਈਆ ਜੀ ਨੂੰ ਸਤਿਗੁਰਾਂ ਨੇ ਜੰਗ ਵਿੱਚ ਭੇਜ ਦਿੱਤਾ ਤੇ ਭਾਈ ਕਨ੍ਹਈਆ ਜੀ ਜਾ ਕੇ ਉੱਥੇ ਵੀ ਜਲ ਵਰਤਾਉਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ। ਜਲ ਵਰਤਾ ਰਹੇ ਨੇ, ਇੱਕ ਵਾਢਿਓਂ ਹੀ ਲੱਗ ਗਏ। ਉਹਨਾਂ ਨੇ ਇਹ ਨਹੀਂ ਵੇਖਿਆ ਇਕੱਲੇ ਸਿੱਖਾਂ ਨੂੰ ਪਿਆਉਣਾ ਹੈ, ਜਿਹੜਾ ਵੀ ਜਲ ਮੰਗੇ ਉਹਦੇ ਮੂੰਹ ਦੇ ਵਿੱਚ ਪਾਣੀ ਦੀ ਘੁੱਟ ਪਾ ਦਿਆ ਕਰਨ। ਚੇਤੇ ਰੱਖਣਾ, ਸਿੱਖਾਂ ਨੇ ਇਤਰਾਜ਼ ਕੀਤਾ, ਆਣ ਕੇ ਗੁਰੂ ਸਾਹਿਬ ਜੀ ਨੂੰ ਆਖਿਆ, ਗੁਰੂ ਜੀ, ਉਹ ਆਪਣਾ ਜਿਹੜਾ ਇੱਕ ਸਿੰਘ ਹੈ ਭਾਈ ਕਨ੍ਹਈਆ, ਉਹ ਤੇ ਦੁਸ਼ਮਣਾਂ ਨੂੰ ਵੀ ਪਾਣੀ ਪਿਆਉਂਦਾ, ਅਸੀਂ ਤੇ ਮਸਾਂ ਮਾਰ ਮੂਰ ਕੇ ਸੁੱਟਦੇ ਹਾਂ, ਉਹ ਫੇਰ ਪਾਣੀ ਪਿਆ ਕੇ ਤਕੜੇ ਕਰਕੇ ਉਹ ਫੇਰ ਲੜਦੇ ਨੇ ਸਾਡੇ ਨਾਲ। ਸਤਿਗੁਰ ਜੀ ਵੈਸੇ ਜਾਣੀ ਜਾਣ ਸਨ, ਉਹ ਪਰਮਾਤਮਾ ਆਪ ਨਾਰਾਇਣ ਕਲਾਧਾਰ ਜਗ ਮਹਿ ਪਰਿਵਰਿਓ, ਜਿਹਨੇ ਦੁਸ਼ਟ ਦਮਨ ਦੇ ਰੂਪ ਦੇ ਵਿੱਚ ਬੜੇ ਜਨਮ ਹੇਮਕੁੰਟ ਸਾਹਿਬ ਦੇ ਪਰਬਤਾਂ ਤੇ, ਜਿਨ੍ਹਾਂ ਨੇ ਬਚਿੱਤਰ ਨਾਟਕ ਦੇ ਵਿੱਚ ਇਹ ਸਾਰਾ ਕੁਝ ਦਰਜ ਹੈ, ਉਹਨਾਂ ਨੇ ਭਗਤੀ ਬੰਦਗੀ ਭਜਨ ਕੀਤਾ। ਆਪ ਪ੍ਰਮਾਤਮਾ ਦਾ ਰੂਪ ਉਹਨੂੰ ਭਲਾ ਕੀ ਭੁੱਲਿਆ ਸੀ। ਪਰ ਫੇਰ ਵੀ ਸਿੱਖਾਂ ਦਾ ਸ਼ੰਕਾ ਨਿਵਰਤ ਕਰਨ ਲਈ ਉਹਨਾਂ ਨੇ ਭਾਈ ਕਨ੍ਹਈਏ ਜੀ ਨੂੰ ਸੱਦਿਆ। ਕਹਿਣ ਲੱਗੇ, ਭਾਈ ਕਨ੍ਹਈਆ, ਮੈਂ ਸੁਣਿਆ ਕਿ ਤੁਸੀਂ ਦੁਸ਼ਮਣਾਂ ਨੂੰ ਪਾਣੀ ਪਿਆਉਂਦੇ ਹੋ। ਇੱਕਦਮ ਤ੍ਰਭਕ ਪਿਆ, ਇੱਕ ਪੈਰ ਪਿੱਛੇ ਹਟਿਆ, ਗਲ ਵਿੱਚ ਪੱਲੂ ਪਾਇਆ, ਕਹਿਣ ਲੱਗੇ, ਸਤਿਗੁਰੂ ਜੀ, ਦੁਸ਼ਮਣ? ਮੈਂ ਜਿੱਧਰ ਵੀ ਦੇਖਦਾ ਮੈਨੂੰ ਤੇ ਤੇਰੇ ਸਰੂਪ ਤੋਂ ਬਿਨਾਂ ਦਿਖਾਈ ਕੁਝ ਨਹੀਂ ਦਿੰਦਾ। ਮੈਨੂੰ ਹਰ ਇੱਕ ਦੇ ਵਿੱਚ ਤੇਰਾ ਚਿਹਰਾ ਨਜ਼ਰ ਆਉਂਦਾ ਸਤਿਗੁਰੂ, ਮੈਨੂੰ ਦੁਸ਼ਮਣ ਦਿਸਦਾ ਹੀ ਕੋਈ ਨਹੀਂ। ਸਤਿਗੁਰਾਂ ਨੇ ਗਲਵੱਕੜੀ ਵਿੱਚ ਲਿਆ, ਕਹਿਣ ਲੱਗੇ, ਭਾਈ ਕਨ੍ਹਈਆ, ਤੇਰੀ ਸੇਵਾ ਸਫਲ ਹੋਈ, ਤੂੰ ਕੱਲਾ ਪਾਣੀ ਨਹੀਂ, ਆ ਲੈ ਮੇਰੇ ਕੋਲੋਂ ਮਲਮ ਦੀ ਡੱਬੀ ਤੇ ਪੱਟੀਆਂ ਵੀ ਲੈ ਜਾ। ਉੱਥੇ ਨਾ ਗੁਰਦੁਆਰਾ ਸਾਹਿਬ ਬਣਿਆ ਭਾਈ ਕਨ੍ਹਈਆ ਦੇ ਨਾਂ ਤੇ। ਗੁਰਦੁਆਰੇ ਦਾ ਨਾਮ ਪਤਾ ਕੀ ਹੈ? ਗੁਰਦੁਆਰਾ ਮਲਮ ਪੱਟੀ ਸਾਹਿਬ। ਉਹ ਕਹਿਣ ਲੱਗੇ, ਦੁਸ਼ਮਣਾਂ ਨੂੰ ਜਿੱਥੇ ਜਲ ਦੀ ਸੇਵਾ ਕਰਦਾ ਹੈ, ਉੱਥੇ ਮਲਮ ਤੇ ਪੱਟੀ ਦੀ ਸੇਵਾ ਵੀ ਕਰਿਆ ਕਰ। ਐਸੇ ਗੁਰੂ ਦੇ ਆਪਾਂ ਲੜ ਲੱਗੇ ਆ, ਆਪਾਂ ਧੰਨ ਸਮਝੀਏ ਆਪਣੇ ਆਪ ਨੂੰ। ਇੱਥੇ ਸਤਿਗੁਰਾਂ ਨੇ ਫਰਮਾਨ ਕੀਤਾ ਹੈ, ਪੂਰ ਰਹਿਓ ਸਰਬੱਤਰ ਮੈਂ। ਮੈਂ ਇਸ ਕਰਕੇ ਥੋੜ੍ਹੀ ਜਿਹੀ ਡਿਟੇਲ ਵਿੱਚ ਬੇਨਤੀ ਦਿੱਤੀ ਹੈ। ਉਹ ਪਰਮਾਤਮਾ ਹਰ ਜਗ੍ਹਾ ਮੌਜੂਦ ਹੈ, ਭੁੱਲ ਜਾਈਏ ਵੀ ਇਸ ਜਗ੍ਹਾ ਤੇ ਨਹੀਂ, ਕੱਲਾ ਗੁਰੂ ਘਰ ਵਿੱਚ ਹੈ, ਗੁਰਦੁਆਰੇ ਤੋਂ ਬਾਹਰ ਨਹੀਂ, ਦੁਕਾਨ ਤੇ ਨਹੀਂ, ਖੇਤ 'ਚ ਨਹੀਂ, ਉਹ ਹਰ ਜਗ੍ਹਾ ਹੀ ਹੈ। ਪੂਰ ਰਹਿਓ ਸਰਬੱਤਰ ਮੈਂ ਨਾਨਕ ਹਰ ਰੰਗ ਰਾਚ, ਹਰ ਇੱਕ ਰੰਗ ਦੇ ਵਿੱਚ ਰਚਿਆ ਪਿਆ ਹੈ ਉਹ। ਇਸ ਤੋਂ ਅੱਗੇ ਪੌੜੀ ਸ਼ੁਰੂ ਹੁੰਦੀ ਹੈ। ਪੰਚਮ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ। ਜੋ ਪ੍ਰਭੂ ਮਾਇਆ ਤੋਂ ਨਿਰਲੇਪ ਹੈ, ਸਿਰਫ ਉਸ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ, ਉਹੀ ਸਭ ਦੇ ਅੰਦਰ ਮੌਜੂਦ ਹੈ। ਹਰ ਏਕ ਨਿਰੰਜਨ ਗਾਈਐ, ਇੱਕ ਉਸ ਨਿਰੰਜਨ, ਅਸਲ 'ਚ ਨਿਰੰਜਨ ਸ਼ਬਦ ਦਾ ਵੀ ਅਰਥ ਕਰ ਲਈਏ। ਨਿਰੰਜਨ, ਅੰਜਨ ਕਹਿੰਦੇ ਨੇ ਵੈਸੇ ਸੁਰਮੇ ਨੂੰ ਕਹਿੰਦੇ ਨੇ ਅੰਜਨ, ਅੰਜਨ ਸਵਾਹ ਨੂੰ ਕਹਿੰਦੇ ਨੇ, ਤੇ ਅੰਜਨ ਦਾ ਅਰਥ ਸੰਸਕ੍ਰਿਤ ਦੇ ਵਿੱਚ ਬਣਦਾ ਕਾਲਖ। ਅੰਜਨ ਸ਼ਬਦ ਸੰਸਕ੍ਰਿਤ ਦਾ ਹੈ ਜੀ, ਇਹਦਾ ਮਤਲਬ ਹੈ ਕਾਲਖ। ਨਿਰਅੰਜਨ, ਜਿਹਦੇ ਤੇ ਕੋਈ ਕਾਲਖ ਨਾ ਲੱਗੀ ਹੋਵੇ, ਭਾਵ ਕਿ ਜਿਹਦੇ ਤੇ ਕਿਸੇ ਪਾਪ ਦਾ ਕੋਈ ਦਾਗ ਨਾ ਹੋਵੇ। ਚੇਤੇ ਰੱਖਣਾ, ਹਰ ਇੱਕ ਬੰਦੇ ਤੇ ਕੋਈ ਨਾ ਕੋਈ ਦਾਗ ਹੁੰਦਾ ਹੈ। ਹਰ ਬੰਦਾ ਨਿਰੰਜਨ ਨਹੀਂ ਹੋ ਸਕਦਾ। ਕਈਆਂ ਨੇ ਨਾਮ ਰੱਖੇ ਹੁੰਦੇ ਨਿਰੰਜਨ ਸਿੰਘ, ਪੁਰਾਣੇ ਬਜ਼ੁਰਗਾਂ ਦੇ ਹੁੰਦੇ ਸੀ। ਪਰ ਨਿਰਅੰਜਨ, ਜਿਹਦੇ ਤੇ ਦਾਗ ਹੀ ਕੋਈ ਨਾ ਹੋਵੇ, ਕਿਉਂਕਿ ਆਪਾਂ ਸਾਰੇ ਭੁੱਲਣਹਾਰ ਹਾਂ। ਬਾਣੀ ਵਿੱਚ ਪੰਕਤੀ ਆਉਂਦੀ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਇੱਕ ਰੱਬ ਹੀ ਹੈ ਜਿਹਦੇ ਕੋਲੋਂ ਕਦੇ ਕੋਈ ਭੁੱਲ ਨਹੀਂ ਹੁੰਦੀ। ਬੰਦਾ ਤੇ ਗਲਤੀਆਂ ਦਾ ਪੁਤਲਾ ਹੈ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ, ਮਾਟੀ ਕਾ ਕਿਆ ਧੋਪੈ ਸੁਆਮੀ। ਬੰਦਾ ਤੇ ਮਿੱਟੀ ਵਰਗਾ, ਮਿੱਟੀ ਦਾ ਕੀ ਧੋ ਲਾਂਗੇ? ਜਿਸ ਤਰ੍ਹਾਂ ਮਿੱਟੀ ਧੋਣ ਤੋਂ ਬਾਅਦ ਵੀ ਮੈਲੀ ਦੀ ਮੈਲੀ, ਮਾਨਸ ਕੀ ਗਤ ਇਹੀ, ਇਹੀ ਬੰਦੇ ਦੀ ਗਤ ਹੈ। ਸਤਿਗੁਰਾਂ ਨੇ ਆਖਿਆ, ਹਰ ਏਕ ਨਿਰੰਜਨ ਗਾਈਐ, ਉਹ ਇੱਕ ਪ੍ਰਮਾਤਮਾ ਨੂੰ ਗਾਉਣਾ ਕਰੀਏ। ਸਭ ਅੰਤਰ ਸੋਈ, ਸਾਰਿਆਂ ਦੇ ਵਿੱਚ ਅੰਦਰ ਹੈ ਉਹ, ਸਾਰਿਆਂ ਦੇ ਅੰਦਰ ਵਸਦਾ ਹੈ, ਹਰ ਇੱਕ ਸਰੀਰ 'ਚ ਮੌਜੂਦ ਹੈ। ਘਟ ਘਟ ਮੈਂ ਹਰ ਜੂ ਬਸੈ। ਅਗਲਾ ਬਚਨ ਹੈ, ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਉਹ ਪ੍ਰਭੂ ਸਾਰੇ ਜਗਤ ਦਾ ਮੂਲ ਹੈ, ਕਰਨ ਕਾਰਨ ਸਮਰੱਥ ਹੈ, ਉਹ ਕਰਨ ਤੇ ਕਰਾਉਣ ਦੇ ਵਿੱਚ ਸਮਰੱਥ ਹੈ। ਉਹ ਆਪਣੇ ਕਾਰਜਾਂ ਨੂੰ ਆਪ ਵੀ ਕਰ ਲੈਂਦਾ ਤੇ ਆਪਣੇ ਜਿਹੜੇ ਜੀਵ ਨੇ ਉਹਨਾਂ ਦੇ ਕੋਲੋਂ ਕਰਵਾ ਵੀ ਲੈਂਦਾ, ਉਹਨਾਂ ਦੇ ਵਿੱਚ ਵਸ ਕੇ ਕਰਵਾ ਲੈਂਦਾ। ਕਰਨ ਕਾਰਨ ਸਮਰੱਥ ਹੈ। ਸਮਰੱਥ ਦਾ ਮਤਲਬ ਹੁੰਦਾ ਤਾਕਤਵਰ, ਸ਼ਕਤੀਸ਼ਾਲੀ। ਉਸ ਦੇ ਕੋਲੇ ਪਾਵਰ ਹੈ, ਤਾਕਤ ਹੈ ਕਿ ਉਹ ਕਰਵਾ ਲਵੇ ਆਪਣੇ ਕੰਮ। ਪ੍ਰਭ ਜੋ ਕਰੇ ਸੋ ਹੋਈ, ਜੋ ਕੁਝ ਚਾਵੇ ਉਹ ਕੁਝ ਉਹ ਪ੍ਰਮਾਤਮਾ ਕਰ ਸਕਦਾ ਹੈ। ਇਸ ਤੋਂ ਅਗਲਾ ਬਚਨ ਹੈ, ਖਿਨ ਮਹਿ ਥਾਪ ਉਥਾਪਦਾ। ਥਾਪ ਦਾ ਮਤਲਬ ਹੈ ਥਾਪਣਾ, ਪੈਦਾ ਕਰਨਾ, ਉਥਾਪ ਦੇਣਾ, ਉਹਨੂੰ ਉਜਾੜ ਦੇਣਾ, ਖਤਮ ਕਰਨਾ, ਪੈਦਾ ਕਰਨਾ ਤੇ ਖਤਮ ਕਰਨਾ, ਬਣਾਉਣਾ ਤੇ ਖਤਮ ਕਰਨਾ।
ਜਨਮ ਦੇਣਾ ਤੇ ਮੌਤ ਦੇਣੀ, ਭਾਵ ਕਿਸੇ ਵੀ ਵਸਤੂ ਨੂੰ ਥਾਪਣਾ ਤੇ ਉਸ ਦੀ ਉਥਾਪਣਾ ਵੀ ਕਰਨੀ, ਢਾਉਣਾ, ਬਣਾਉਣਾ ਵੀ ਤੇ ਬਣਾਉਣ ਤੋਂ ਬਾਅਦ ਢਾਉਣਾ ਵੀ, ਇਹ ਸਾਰੇ ਪ੍ਰਮਾਤਮਾ ਦੇ ਹੱਥ ਹੈ। ਖਿਨ ਮੈਂ ਥਾਪ ਉਥਾਪਦਾ, ਉਹ ਪ੍ਰਮਾਤਮਾ ਇੱਕ ਅੱਖ ਦੇ ਫੋਰ ਦੇ ਇਸ਼ਾਰੇ ਦੇ ਬਰਾਬਰ ਜੀਵਾਂ ਨੂੰ ਪੈਦਾ ਕਰ ਵੀ ਦਿੰਦਾ ਤੇ ਨਾਸ ਵੀ ਕਰ ਦਿੰਦਾ। ਖੜਾ ਖੜਾ ਬੰਦਾ ਕਹਿ ਦਿੰਦੇ ਇੱਕ ਸਾਹ, ਅਗਲਾ ਸਾਹ ਹੀ ਨਹੀਂ ਆਇਆ ਜੀ, ਪਤਾ ਨਹੀਂ ਕੀ ਹੋਇਆ। ਕੋਈ ਵੀ ਜੀਵ ਆਪਾਂ ਵੇਖਦੇ ਹਾਂ ਕਈ ਵਾਰੀ, ਚੇਤੇ ਰੱਖਣਾ ਉਹ ਸਭ ਪਰਮਾਤਮਾ ਦੀ ਖੇਡ ਹੈ। ਉਹ ਇੱਕ ਖਿੰਨ ਦੇ ਵਿੱਚ ਪੈਦਾ ਵੀ ਕਰ ਸਕਦਾ, ਇੱਕ ਖਿੰਨ ਵਿੱਚ ਖਤਮ ਵੀ ਕਰ ਸਕਦਾ। ਤਿਸ ਬਿਨ ਨਹੀਂ ਕੋਈ, ਉਹਦੇ ਤੋਂ ਬਿਨਾਂ ਦੂਜਾ ਹੋਰ ਕੋਈ ਨਹੀਂ। ਬੰਦਾ ਬੰਦੇ ਨੂੰ ਨਹੀਂ ਜੀ ਮਾਰ ਸਕਦਾ। ਇਹ ਠੀਕ ਹੈ, ਚਲੋ ਗੱਲਾਂ ਬਣੀਆਂ ਨੇ ਦੁਨਿਆਵੀ ਤੌਰ ਤੇ, ਦੁਨੀਆਦਾਰੀ ਦੀ ਗੱਲ ਹੈ, ਆਪਾਂ ਇੱਕ ਦੂਜੇ ਤੇ ਇਲਜ਼ਾਮਬਾਜ਼ੀਆਂ ਲਾਉਨੇ ਆ, ਪਰ ਕਦੇ ਇਹ ਤਾਂ ਸ਼ੁਕਰ ਕਰੋ ਰੱਬ ਤੇ ਕੋਈ ਪੰਚਾਇਤ ਨਹੀਂ ਹੁੰਦੀ, ਕੋਈ ਪਰਚਾ ਨਹੀਂ ਹੁੰਦਾ, ਨਹੀਂ ਤੇ ਲੋਕਾਂ ਨੇ ਰੱਬ ਤੇ ਪਤਾ ਨਹੀਂ ਅੱਜ ਤੱਕ ਕਿੰਨੇ ਕੇਸ ਕਰ ਦੇਣੇ ਸੀ। ਇਹ ਤਾਂ ਉਹ ਕਿਤੇ ਉਹ ਪਰਮਾਤਮਾ ਅਸੀਮ ਸ਼ਕਤੀ ਦਾ ਮਾਲਕ ਹੈ, ਬੰਦੇ ਦੀ ਪਹੁੰਚ ਤੋਂ ਦੂਰ ਹੈ। ਇਸੇ ਕਰਕੇ ਤਾਂ ਅਗੰਮ ਕਿਹਾ ਜਾਂਦਾ ਹੈ, ਅਗੰਮ ਅਗੋਚਰ, ਜਿਹਦੇ ਤੱਕ ਪਹੁੰਚੇ ਹੀ ਨਾ ਜਾ ਸਕੇ। ਅਗਲਾ ਬਚਨ ਹੈ, ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ। ਉਹ ਪਰਮਾਤਮਾ ਖੰਡਾਂ ਦੇ ਵਿੱਚ ਵੀ, ਖੰਡ ਦਾ ਮਤਲਬ ਹੈ ਜਿਸ ਤਰ੍ਹਾਂ ਪਲੈਨਟ ਲਾ ਲਓ, ਆਪਣਾ ਆ ਧਰਤੀ ਹੈ, ਇੱਕ ਟੁਕੜਾ ਹੀ ਹੈ, ਖੰਡ ਹੈ। ਖੰਡ ਦਾ ਮਤਲਬ ਹੁੰਦਾ ਟੁਕੜਾ। ਬ੍ਰਹਿਮੰਡ, ਇਸ ਬਹੁਤ ਸਾਰਾ ਇਸ ਧਰਤੀ ਤੋਂ ਬਾਹਰ ਬ੍ਰਹਿਮੰਡ ਹੈ। ਪਾਤਾਲ, ਪਾਤਾਲ ਦਾ ਮਤਲਬ ਹੈ ਥੱਲੇ। ਦੀਪ, ਦੀਪ ਦਾ ਮਤਲਬ ਹੈ ਜਜ਼ੀਰੇ। ਰਵਿਆ ਸਭ ਲੋਈ, ਸਭ ਦੇਸਾਂ ਵਿੱਚ, ਸਾਰੇ ਬ੍ਰਹਿਮੰਡਾਂ ਵਿੱਚ, ਹੇਠਲੀ ਧਰਤੀ ਤੇ, ਅਸਮਾਨ ਦੇ ਉੱਪਰ, ਹਰ ਇੱਕ ਜਗ੍ਹਾ ਤੇ, ਸਾਰੇ ਜਗਤ ਵਿੱਚ ਪ੍ਰਮਾਤਮਾ ਰਵਿਆ ਸਭ ਲੋਈ। ਉਹ ਪਰਮਾਤਮਾ, ਲੋਈ ਦਾ ਮਤਲਬ ਹੈ ਲੋਕ ਜਗਤ, ਹਰ ਇੱਕ ਜਗਤ, ਹਰ ਇੱਕ ਲੋਕ ਦੇ ਵਿੱਚ ਉਹ ਪਰਮਾਤਮਾ ਰਚਿਆ ਪਿਆ ਹੈ। ਕਣ ਕਣ ਦੇ ਵਿੱਚ ਰੱਬ, ਆਪਾਂ ਇੱਕ ਹਿੰਦੀ ਚ ਕਣ ਕਣ ਮੇ ਭਗਵਾਨ ਹੈ, ਇਹ ਪੜ੍ਹਦੇ ਹੁੰਦੇ ਆ, ਕਣ ਕਣ ਦੇ ਵਿੱਚ। ਅਸਲ ਦੇ ਵਿੱਚ ਅੱਜ ਦੇ ਸ਼ਬਦ ਦਾ ਮੂਲ ਹੀ ਇਹ ਹੈ। ਆਪਾਂ ਸਾਰੇ ਜਿੰਨੀਆਂ ਵੀ ਪੰਕਤੀਆਂ ਪੜ੍ਹੀਆਂ ਨੇ, ਉਹ ਇਹੀ ਅਖੀਰ ਤੇ ਸਾਨੂੰ ਅੰਦਾਜ਼ਾ ਦਿੰਦੀਆਂ ਨੇ, ਭਾਈ ਰੱਬ ਲੱਭਣ ਦੀ ਲੋੜ ਨਹੀਂ, ਰੱਬ ਤੇ ਕਣ ਕਣ ਦੇ ਵਿੱਚ ਮੌਜੂਦ ਹੈ। ਤੇ ਅਗਲਾ ਜਿਹੜਾ ਅਖੀਰਲਾ ਬਚਨ ਇਸ ਪੌੜੀ ਦਾ, ਇਸ ਹੁਕਮਨਾਮਾ ਸਾਹਿਬ ਦਾ ਵੀ ਅੱਜ ਦਾ, ਸਤਿਗੁਰਾਂ ਨੇ ਫਰਮਾਨ ਕੀਤਾ ਹੈ, ਜਿਸ ਆਪ ਬੁਝਾਏ ਸੋ ਬੁਝਸੀ। ਹੁਣ ਜੀ ਇਹ ਗੱਲਾਂ ਤੇ ਆਪਾਂ ਕਰ ਦਿੱਤੀਆਂ, ਸੁਣਾਉਣ ਵਾਲੇ ਨੇ ਸੁਣਾ ਦਿੱਤੀਆਂ, ਸੁਣਨ ਵਾਲੇ ਨੇ ਸੁਣ ਲਈਆਂ, ਪਰ ਚੇਤੇ ਰੱਖਣਾ ਅੰਦਰ ਤੱਕ ਉਹਦੇ ਘਰ ਕਰਨਗੀਆਂ ਜਿਹਦੇ ਤੇ ਰੱਬ ਦੀ ਮਿਹਰ ਹੋ ਗਈ। ਜਿਸ ਆਪ ਬੁਝਾਏ, ਬੁਝਾਏ ਦਾ ਮਤਲਬ ਹੈ ਬੁੱਝਣਾ, ਸਮਝਣਾ। ਆਪਾਂ ਕਹਿੰਦੇ ਨਹੀਂ ਪੁਰਾਣੇ ਟਾਈਮਾਂ 'ਚ ਬਾਤ ਪਾਈ ਤੇ ਬੁੱਝੋ, ਸਮਝੋ, ਮੇਰੀ ਗੱਲ ਨੂੰ ਸਮਝੋ।
ਇੱਥੇ ਕਹਿਣ ਲੱਗੇ ਜਿਸ ਆਪ ਬੁਝਾਏ, ਜਿਸ ਨੂੰ ਰੱਬ ਆਪ ਸੋਝੀ ਬਖਸ਼ੇ ਸਮਝਣ ਦੀ, ਸੋ ਬੁੱਝਸੀ, ਉਹੀ ਸਮਝ ਸਕਦਾ ਹੈ। ਹਰ ਇੱਕ ਦੇ ਵੱਸ ਦੀ ਗੱਲ ਨਹੀਂ, ਇਹ ਵੀ ਕਿਰਪਾ ਮਾਲਕ ਕਰੇ ਤਾਂ ਕਰੇ। ਅਰਦਾਸ ਕਰੀਏ, ਵਾਹਿਗੁਰੂ ਕਿਰਪਾ ਕਰ। ਜਿਸ ਆਪ ਬੁਝਾਏ ਸੋ ਬੁੱਝਸੀ, ਤੇ ਜਿਹਨੂੰ ਪ੍ਰਮਾਤਮਾ ਇਹ ਸਮਝਣ ਦੀ ਤਾਕਤ ਦੇ ਦੇਵੇ, ਇਹ ਸਮਝ ਦੇ ਦੇਵੇ, ਇਹ ਅਕਲ ਬਖਸ਼ ਦੇਵੇ, ਕਹਿਣ ਲੱਗੇ ਨਿਰਮਲ ਜਨ ਸੋਈ, ਉਹੀ ਮਨੁੱਖ, ਜਨ ਦਾ ਮਤਲਬ ਹੈ ਨਾਮ ਜਪਣ ਵਾਲਾ ਮਨੁੱਖ ਜਾਂ ਕੋਈ ਵੀ ਜੀਵ, ਉਹੀ ਜੀਵ ਨਿਰਮਲ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ, ਜਿਹੜਾ ਜੀਵ ਉਸ ਪਰਮਾਤਮਾ ਦੇ ਨਾਮ ਸਿਮਰਨ ਵਿੱਚ ਜੁੜ ਕੇ ਆਪਣੇ ਜੀਵਨ ਨੂੰ ਬਤੀਤ ਕਰਨਾ ਸ਼ੁਰੂ ਕਰ ਦਿੰਦਾ ਹੈ।